ਰਾਮ ਰਾਮ ਜੀ। Adre Khan Peer ਨੂੰ ਉਪਦੇਸ਼। ਉਬਾਰੇ ਖਾਨ ਜਦੋਂ ਨਾਨਕ ਜੀ ਕੋਲ ਆਗਿਆ ਲੈ ਕੇ ਵਾਪਸ ਆਪਣੇ ਘਰ ਗਿਆ ਤੇ ਇੱਕ ਦਿਨ ਉਸ ਨੂੰ ਅਦਰੇ ਖਾਨ ਮਿਲਿਆ। ਅਦਰੇ ਖਾਨ ਇੱਕ ਪੀਰ ਸੀ, ਖੁਦਾ ਦੀ ਬੰਦਗੀ ਕਰਦਾ ਸੀ, ਪਰ ਹਿੰਦੂਆਂ ਨਾਲ ਨਫ਼ਰਤ ਕਰਦਾ ਸੀ, ਭੇਦ ਭਾਵ ਮਨ ਵਿੱਚ ਰੱਖਦਾ ਸੀ। ਜਦੋਂ ਉਬਾਰੇ ਖਾਨ ਨੇ ਅਦਰੇ ਖਾਨ ਨੂੰ ਕਿਹਾ ਕਿ ਮੈਂ ਨਾਨਕ ਜੀ ਨੂੰ ਮਿਲ ਕੇ ਆਇਆ ਹਾਂ, ਉਹ ਪੂਰਨ ਪਰਮਾਤਮਾ ਦੇ ਰੂਪ ਨੇ, ਖੁਦਾ ਦੇ ਰੂਪ ਨੇ, ਤਾਂ ਅਦਰੇ ਖਾਨ ਸੜਬਲ ਗਿਆ। ਉਸਨੇ ਕਿਹਾ, ਤੂੰ ਕਾਫਰ ਹੈ, ਜਿਹੜਾ ਇੱਕ ਹਿੰਦੂ ਕਾਫਰ ਦੀ ਤਾਰੀਫ ਕਰ ਰਿਹਾ ਹੈ, ਮੈਂ ਕੱਲ੍ਹ ਹੀ ਉਸ ਨੂੰ ਆਪਣੇ ਸਥਾਨ ਤੋਂ ਉਠਵਾ ਦੇਵਾਂਗਾ। ਉਬਾਰੇ ਖਾਨ ਨੇ ਕਿਹਾ, ਉਹ ਮੇਰੇ ਪੀਰ ਨੇ, ਮੇਰੇ ਮੁਰਸ਼ਿਦ ਨੇ, ਉਹਨਾਂ ਦੇ ਖਿਲਾਫ ਮੈਂ ਇੱਕ ਸ਼ਬਦ ਨਹੀਂ ਸੁਣ ਸਕਦਾ। ਉਹ ਖੁਦਾ ਦਾ ਰੂਪ ਨੇ, ਉਹਨਾਂ ਦੇ ਖਿਲਾਫ ਜੋ ਤੂੰ ਕਿਹਾ ਹੈ ਇਸ ਦਾ ਫਲ ਤੈਨੂੰ ਭੁਗਤਣਾ ਪਵੇਗਾ। ਉਹ ਤੇ ਖੁਦਾ ਦਾ ਰੂਪ, ਪਰਮਾਤਮਾ ਦਾ ਰੂਪ ਸਾਡੇ ਉੱਤੇ ਬਖਸ਼ਿਸ਼ ਕਰਨ ਲਈ ਸਾਡੇ ਪਿੰਡ ਆਏ ਨੇ। ਉਹਨਾਂ ਨੂੰ ਉਠਾਉਣ ਦੀ ਗੱਲ ਕਰਕੇ ਵੀ ਤੂੰ ਬਹੁਤ ਵੱਡੇ ਪਾਪਾਂ ਦਾ ਭਾਗੀ ਬਣਿਆ ਹੈ, ਤੈਨੂੰ ਇਸ ਤਰ੍ਹਾਂ ਨਹੀਂ ਸੀ ਬੋਲਣਾ ਚਾਹੀਦਾ। ਫਿਰ ਇਹ ਕਹਿ ਕੇ ਉਹ ਉੱਥੋਂ ਚਲਾ ਗਿਆ। ਫਿਰ ਅਗਲੇ ਦਿਨ 16 ਗਜ ਸੁੰਦਰ ਕੱਪੜਾ ਲੈ ਕੇ ਨਾਨਕ ਜੀ ਦੇ ਅੱਗੇ ਉਪਸਥਿਤ ਹੋਇਆ। ਨਾਨਕ ਜੀ ਦੇ ਚਰਨਾਂ 'ਚ ਕੱਪੜਾ ਭੇਟ ਕਰਕੇ ਕਿਹਾ ਕਿ ਮੈਨੂੰ ਬਹੁਤ ਪ੍ਰਸੰਨਤਾ ਹੋਵੇਗੀ ਜੇ ਤੁਸੀਂ ਇਸ ਨੂੰ ਗ੍ਰਹਿਣ ਕਰੋ। ਨਾਨਕ ਜੀ ਨੇ ਕਿਹਾ ਕਿ ਅਸੀਂ ਇਹਨਾਂ ਕੱਪੜਿਆਂ ਦਾ ਕੀ ਕਰਾਂਗੇ, ਅਸੀਂ ਤੇ ਨਾਨਕ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਹਾਂ, ਸਾਨੂੰ ਕਿਸੇ ਸੁੰਦਰ ਕੱਪੜੇ ਦੀ ਜ਼ਰੂਰਤ ਨਹੀਂ ਹੈ। ਤੂੰ ਸਾਨੂੰ ਭੇਟਾਂ ਦਿੱਤੀ, ਅਸੀਂ ਸਵੀਕਾਰ ਕਰ ਲਿੱਤੀ, ਹੁਣ ਇਸ ਨੂੰ ਵਾਪਸ ਲੈ ਜਾ। ਉਬਾਰੇ ਖਾਨ ਨੇ ਕਿਹਾ, ਨਾਨਕ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਬਖਸ਼ ਰਹੇ ਹੋ ਕਿ ਮਾਰ ਰਹੇ ਹੋ? ਜੇ ਤੇ ਬਖਸ਼ ਰਹੇ ਹੋ ਤੇ ਇਸ ਵਸਤਰ ਨੂੰ ਧਾਰਨ ਕਰੋ, ਜੇ ਮਾਰਨਾ ਚਾਹੁੰਦੇ ਹੋ ਤੇ ਵਾਪਸ ਕਰ ਦਿਓ, ਵਾਪਸ ਕਰ ਦੋਗੇ ਤੇ ਮੈਂ ਜੀ ਨਹੀਂ ਸਕਾਂਗਾ, ਮਰ ਜਾਵਾਂਗਾ। ਉਸ ਦੀ ਸ਼ਰਧਾ ਦੇਖ ਕੇ ਨਾਨਕ ਜੀ ਬਹੁਤ ਪ੍ਰਸੰਨ ਹੋਏ। ਉਸ ਦੀ ਖੁਸ਼ੀ ਲਈ ਨਾਨਕ ਜੀ ਨੇ ਉਸ ਵਸਤਰ ਨੂੰ ਧਾਰਨ ਕਰ ਲਿਆ, ਚਾਦਰਾ ਸਵਾ ਕੇ ਪਹਿਨ ਲਿਆ। ਫਿਰ ਨਾਨਕ ਜੀ ਨੇ ਕਿਹਾ ਕਿ ਤੈਨੂੰ ਅਦਰੇ ਖਾਨ ਮਿਲਿਆ ਸੀ, ਉਸਨੇ ਤੈਨੂੰ ਸਾਡੇ ਬਾਰੇ ਕੀ ਕਿਹਾ? ਉਬਾਰੇ ਖਾਨ ਨੇ ਕਿਹਾ ਕਿ ਨਾਨਕ ਜੀ ਤੁਸੀਂ ਤੇ ਜਾਣੀ ਜਾਣ ਹੋ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਮੇਰੇ ਕੋਲ ਪੁੱਛ ਰਹੇ ਹੋ, ਫਿਰ ਵੀ ਤੁਹਾਡੇ ਪੁੱਛਣ ਕਰਕੇ ਮੈਂ ਦੱਸ ਦਿੰਦਾ ਹਾਂ। ਉਸਨੇ ਕਿਹਾ ਸੀ ਕਿ ਉਹ ਤੁਹਾਨੂੰ ਆਪਣੇ ਸਥਾਨ ਤੋਂ ਉਠਾ ਦੇਵੇਗਾ, ਤੇ ਮੈਂ ਉਸਨੂੰ ਜਵਾਬ ਦੇ ਕੇ ਉਸ ਤੋਂ ਵਿਦਾ ਲੈ ਕੇ ਆ ਗਿਆ। ਉਸ ਦੇ ਨਜ਼ਦੀਕ ਮੈਂ ਜ਼ਿਆਦਾ ਦੇਰ ਨਹੀਂ ਰਿਹਾ। ਉਸ ਦੀ ਗੱਲ ਮੈਨੂੰ ਬਿਲਕੁਲ ਵੀ ਚੰਗੀ ਨਾ ਲੱਗੀ। ਮੈਂ ਉਸਨੂੰ ਜਵਾਬ ਤੇ ਜ਼ਰੂਰ ਦਿੱਤਾ, ਪਰ ਮੇਰਾ ਮਨ ਵੀ ਉਸ ਦੀ ਗੱਲ ਸੁਣ ਕੇ ਦੁਖੀ ਹੋਇਆ। ਫਿਰ ਨਾਨਕ ਜੀ ਨੇ ਕਿਹਾ, ਚੱਲ ਬਾਲਿਆ, ਅਦਰੇ ਖਾਨ ਨੂੰ ਮਿਲ ਕੇ ਆਈਏ। ਫਿਰ ਉਬਾਰੇ ਖਾਨ ਬਾਲਾ ਜੀ ਨਾਲ ਨਾਨਕ ਜੀ ਅਦਰੇ ਖਾਨ ਦੇ ਘਰ ਵੱਲ ਤੁਰੇ। ਜਦੋਂ ਅਦਰੇ ਖਾਨ ਨੇ ਨਾਨਕ ਜੀ ਨੂੰ ਆਉਂਦਾ ਹੋਇਆ ਦੇਖਿਆ ਤੇ ਬੜੇ ਸਤਿਕਾਰ ਨਾਲ ਆ ਕੇ ਨਾਨਕ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ, ਤਪਾ ਜੀ ਸੁੱਖ ਹੈ, ਤੁਸੀਂ ਮੇਰੇ ਵੱਲ ਆਏ ਹੋ।
ਉਸਨੇ ਉਬਾਰੇ ਖਾਨ ਨੂੰ ਦੇਖ ਲਿਆ ਸੀ। ਉਸਨੂੰ ਪਤਾ ਲੱਗ ਗਿਆ ਸੀ ਕਿ ਸ਼ਾਇਦ ਮੇਰੀ ਗੱਲ ਇਸਨੇ ਦੱਸ ਦਿੱਤੀ ਹੈ। ਨਾਨਕ ਜੀ ਨੇ ਕਿਹਾ ਕਿ ਸੁੱਖ ਹੈ ਵੀ ਤੇ ਨਹੀਂ ਵੀ। ਅਦਰੇ ਖਾਨ ਨੇ ਕਿਹਾ, ਮੈਂ ਸਮਝਿਆ ਨਹੀਂ। ਨਾਨਕ ਜੀ ਨੇ ਕਿਹਾ, ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡਾ ਕਿਹੜਾ ਕੋਈ ਨੁਕਸਾਨ ਕੀਤਾ ਹੈ? ਤੁਹਾਡਾ ਧਨ ਖੋਇਆ ਹੈ, ਤੁਹਾਡੇ ਖਿਲਾਫ ਕੁਝ ਬੋਲਿਆ ਹੈ ਜਾਂ ਤੁਹਾਡੀ ਜ਼ਮੀਨ ਖੋਹੀ ਹੈ? ਅਦਰੇ ਖਾਨ ਨੇ ਕਿਹਾ, ਤਪਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਨਾ ਮੈਂ ਤੁਹਾਨੂੰ ਕੋਈ ਮਾੜਾ ਚੰਗਾ ਕਿਹਾ ਹੈ, ਤੁਸੀਂ ਇਸ ਤਰ੍ਹਾਂ ਦੀ ਗੱਲ ਕਿਉਂ ਕਰਦੇ ਹੋ? ਨਾਨਕ ਜੀ ਨੇ ਕਿਹਾ ਕਿ ਤੁਸੀਂ ਸਾਨੂੰ ਆਪਣੇ ਸਥਾਨ ਤੋਂ ਉਠਾਉਣ ਦੀ ਗੱਲ ਕਿਉਂ ਕਰਦੇ ਹੋ? ਅਦਰੇ ਖਾਨ ਨੇ ਕਿਹਾ, ਮੈਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ, ਤੁਹਾਨੂੰ ਕਿਸੇ ਨੇ ਝੂਠ ਕਿਹਾ ਹੈ। ਉਬਾਰੇ ਖਾਨ ਨੇ ਕਿਹਾ ਕਿ ਤੂੰ ਮੇਰੇ ਸਾਹਮਣੇ ਇਹ ਗੱਲ ਕੀਤੀ ਸੀ। ਅਦਰੇ ਖਾਨ ਫਿਰ ਸ਼ਰਮਿੰਦਾ ਹੋਇਆ। ਉਸਨੇ ਕਿਹਾ, ਮੈਂ ਤੇ ਨਾਨਕ ਜੀ ਆਪਸ ਵਿੱਚ ਸਮਝ ਲਵਾਂਗੇ, ਤੂੰ ਚੁੱਪ ਰਹਿ। ਫਿਰ ਅਦਰੇ ਖਾਨ ਨੇ ਕਿਹਾ ਕਿ ਨਾਨਕ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੈਨੂੰ ਇੱਕ ਗੱਲ ਦੱਸੋ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡੇ ਨੇ? ਨਾਨਕ ਜੀ ਨੇ ਫਿਰ ਕਿਹਾ ਕਿ ਜੋ ਹਿੰਦੂ ਮੁਸਲਮਾਨ ਦੇ ਝਗੜੇ ਵਿੱਚ ਪੈਂਦੇ ਨੇ ਉਹ ਸਮਝਦਾਰ ਨਹੀਂ ਅਤੇ ਨਾ ਹੀ ਉਹਨਾਂ ਦਾ ਮੁਰਸ਼ਦ ਕੋਈ ਸਮਝਦਾਰ ਹੈ, ਕਿਉਂਕਿ ਇਹ ਝਗੜੇ ਵਿਅਰਥ ਨੇ। ਪਰਮਾਤਮਾ ਨੇ ਸਾਰਿਆਂ ਨੂੰ ਪੰਜ ਤੱਤਾਂ ਦਾ ਬਣਾਇਆ ਹੈ, ਸਾਰਿਆਂ 'ਚ ਇੱਕ ਜੋਤ ਪਾਈ ਹੈ। ਉਸ ਜੋਤ ਕਰਕੇ, ਪੰਜਾਂ ਤੱਤਾਂ ਕਰਕੇ ਸਾਰੇ ਇੱਕ ਹੀ ਨੇ। ਹਿੰਦੂ ਮੁਸਲਮਾਨ ਨਿਰਾ ਝਗੜਾ ਹੀ ਹੈ। ਉਸਨੇ ਕਿਹਾ ਕਿ ਨਾਨਕ ਜੀ, ਤੁਸੀਂ ਹਿੰਦੂ ਹੋ ਕਿ ਮੁਸਲਮਾਨ? ਨਾਨਕ ਜੀ ਨੇ ਕਿਹਾ ਕਿ ਮੈਂ ਦੋਨਾਂ ਨੂੰ ਤਿਆਗਿਆ ਹੋਇਆ ਹੈ, ਕਿਉਂਕਿ ਇਹ ਝਗੜੇ ਦਾ ਹੀ ਵਾਇਸ ਬਣਦੇ ਨੇ। ਮੈਂ ਅਕਾਲ ਪੁਰਖ ਦੇ ਚਰਨਾਂ 'ਚ ਲੱਗਿਆ ਹੋਇਆ ਹਾਂ, ਉਹਨਾਂ ਦਾ ਨਾਮ ਸਿਮਰਨ ਕਰਦਾ ਹਾਂ। ਅਤੇ ਜੋ ਸਿਆਣਾ ਹਕੀਮ ਹੁੰਦਾ ਹੈ ਉਹ ਜ਼ਖਮ ਨੂੰ ਅੰਦਰੋਂ ਸਾਫ਼ ਕਰਕੇ ਫਿਰ ਮੱਲਮ ਲਾਉਂਦਾ ਹੈ, ਅਤੇ ਜੋ ਕੱਚਾ ਹਕੀਮ ਹੁੰਦਾ ਹੈ ਉਹ ਜ਼ਖਮ ਨੂੰ ਅੰਦਰੋਂ ਸਾਫ਼ ਨਹੀਂ ਕਰਦਾ, ਸਿਰਫ ਉੱਪਰੋਂ ਮੱਲਮ ਲਾ ਕੇ ਸਿਲ ਦਿੰਦਾ ਹੈ, ਜ਼ਖਮ ਚੰਗੀ ਤਰ੍ਹਾਂ ਆਰਾਮ ਨਹੀਂ ਮਿਲਦਾ। ਜੋ ਚੰਗਾ ਸੰਤ ਹੁੰਦਾ ਹੈ ਉਹ ਅੰਦਰੋਂ ਦ્વੈਤ ਭਾਵ ਦਾ ਨਾਸ਼ ਕਰਕੇ, ਵੈਰ ਭਾਵ ਦਾ ਨਾਸ਼ ਕਰਕੇ ਫਿਰ ਨਾਮ ਸਿਮਰਨ ਦਾ ਉਪਦੇਸ਼ ਦਿੰਦਾ ਹੈ। ਫਿਰ ਉਹ ਜੋ ਸੰਗਤ ਹੁੰਦੀ ਹੈ ਪਰਮਾਤਮਾ ਨਾਲ ਜੁੜਦੀ ਹੈ। ਪਰ ਜੋ ਕੱਚਾ ਸੰਤ ਹੁੰਦਾ ਹੈ ਉਹ ਵੈਰ ਵਿਰੋਧ ਦੀਆਂ ਗੱਲਾਂ ਕਰਦਾ ਹੈ, ਧਰਮਾਂ ਨੂੰ ਆਪਸ 'ਚ ਲੜਾਉਂਦਾ ਹੈ ਤੇ ਨਾਮ ਦਾ ਉਪਦੇਸ਼ ਦਿੰਦਾ ਹੈ। ਜੋ ਸਾਧ ਸੰਗਤ ਹੁੰਦੀ ਹੈ ਉਸ ਦੇ ਮਨ ਵਿੱਚ ਵੈਰ ਵਿਰੋਧ ਹੋਣ ਕਰਕੇ ਨਾਮ ਉਸ ਤਰ੍ਹਾਂ ਕੰਮ ਨਹੀਂ ਕਰ ਪਾਉਂਦਾ। ਇਸ ਕਰਕੇ ਤੁਸੀਂ ਨਾਮ ਦਾ ਉਪਦੇਸ਼ ਤੇ ਦਿੰਦੇ ਹੋ, ਪਰ ਵੈਰ ਵਿਰੋਧ ਨੂੰ ਕੱਢੇ ਬਿਨਾਂ, ਵੈਰ ਵਿਰੋਧ ਮਨ ਚੋਂ ਕੱਢੋ, ਪਰਮਾਤਮਾ ਤੁਹਾਡੇ ਉੱਤੇ ਫਿਰ ਦਇਆ ਕਰੇਗਾ। ਜਦੋਂ ਇਹ ਗੱਲ ਸੁਣੀ ਤੇ ਨਾਨਕ ਜੀ ਦੇ ਚਰਨਾਂ ਵਿੱਚ ਆਪਣਾ ਮਸਤਕ ਰੱਖਿਆ, ਉਸ ਦੇ ਕਪਾਟ ਖੁੱਲ੍ਹ ਗਏ। ਉਸ ਨੂੰ ਸੋਝੀ ਹੋ ਗਈ, ਆਪਣੀ ਗਲਤੀ ਦਾ ਪਤਾ ਲੱਗ ਗਿਆ, ਮਨ ਵਿੱਚੋਂ ਦ્વੈਤ ਭਾਵ ਖਤਮ ਹੋ ਗਿਆ। ਫਿਰ ਉਸਨੇ ਕੁਝ ਦਿਨ ਨਾਨਕ ਜੀ ਨੂੰ ਆਪਣੇ ਕੋਲ ਰੱਖਿਆ। ਨਾਨਕ ਜੀ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਅੱਗੇ ਨੂੰ ਯਾਤਰਾ ਆਰੰਭ ਕੀਤੀ। ਧੰਨਵਾਦ।